15-17, 15-17 ਦਾ ਮੁਕਾਬਲਾ ਜਿਹੜਾ ਚੱਲਦਾ ਪਿਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਇਹ ਤੋਂ ਬਾਅਦ ਭਾਈ ਜੀ ਕਿਹਦਾ ਮੈਚ ਹੈ, ਦੱਸੋ ਮੇਰਾ ਵੀਰ ਬਣ ਕੇ। ਲਾਓ ਸਾਹਮਣੇ, ਕਿਆ ਬਾਤ ਹੈ। ਲਾਓ ਸਾਹਮਣੇ, ਕਹਿੰਦੇ ਮੁੰਡੇ ਕੈਥਲ ਵਾਲੇ ਕਹਿੰਦੇ ਕਮਾਲ ਕਰ ਗਏ ਮੇਰੇ ਵੀਰੋ। 16-18, ਪਾਸ ਹੋਈ ਬਾਲ, ਇੱਥੇ ਰੱਖ ਲਓ, ਨਹੀਂ ਰੀਸਾਂ। ਹੁਣ ਧਨਕੌਰ ਵਾਲੇ ਕਹਿੰਦੇ ਵੀ ਅਸੀਂ ਕਿਹੜਾ ਕਿਸੇ ਨਾਲੋਂ ਘੱਟ ਆ। 19-16 ਦਾ ਮੁਕਾਬਲਾ ਚੱਲਦਾ ਪਿਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਵੀ ਪੰਜਾਂ ਪਾਣੀਆਂ ਨੇ ਜਿੱਥੇ ਹੈ ਜਾਲ ਬੰਨ੍ਹਿਆ, ਉਸ ਧਰਤੀ ਦੀ ਕੁੱਖੋਂ ਹੈ ਮੈਂ ਜੰਮਿਆ, ਸੋਨਾ ਉੱਗਦੀ ਹੈ ਜਿੱਥੋਂ ਦੀ ਜ਼ਮੀਨ ਜੱਟੀਏ, ਮੈਂ ਪੁੱਤ ਹਾਂ ਪੰਜਾਬ ਦਾ ਸ਼ੌਕੀਨ ਜੱਟੀਏ। ਔਰ ਕਹਿੰਦੇ ਮੇਰੇ ਮਿੱਤਰੋ, ਰੰਗਲੇ ਪੰਜਾਬ ਦੀ ਧਰਤੀ ਤੇ ਅੱਜ ਮੇਲਾ ਬੜਾ ਸੋਹਣਾ ਚੱਲਦਾ ਹੈ। ਲਾਸਟ ਪੁਆਇੰਟ ਹੈ ਜੀ ਧਨਕੌਰ ਦਾ ਮੈਨੂੰ ਲੱਗਦਾ ਹੈ। ਔਰ ਕਹਿੰਦੇ ਲਾਸਟ ਸੈੱਟ ਬਣਨਾ ਮੇਰੇ ਵੀਰੋ। ਲਓ ਕੀਤੀ ਸਰਵਿਸ ਤੇ ਫਿਰ ਪਾਸ ਹੋਈ ਬਾਲ, ਪਾਸ ਤੇ ਪਾਸ ਵੱਜ ਰਿਹਾ, ਇੱਥੇ ਰੱਖ ਆਈ ਜਾਣਾ ਨਹੀਂ ਰੀਸਾਂ, ਕਮਾਲ ਕਰਤੀ ਹੈ। 17-20। ਉਧਰ ਸਾਡਾ ਵੀਰ ਹੈ ਕਹਿੰਦੇ ਚੜ੍ਹਦਾ ਪੰਜਾਬ ਸਪੋਰਟਸ ਵਾਲਾ, ਕਹਿੰਦੇ ਬਾਬੂ ਘਨੌਰ ਤੇ ਛੋਟਾ ਘਨੌਰ ਅੱਜ ਖੇਡ ਮੇਲੇ ਨਾਲ ਲਾਈਵ ਜੁੜਿਆ ਹੋਇਆ ਹੈ। ਭਰਾ ਸਾਡਾ ਮੁਬਾਰਕਬਾਦ ਭੇਜਦਾ ਤੇ ਖੇਡ ਮੇਲੇ ਦੀ ਸਾਰੇ ਪ੍ਰਬੰਧਕਾਂ ਨੂੰ। ਔਰ ਜਿਹੜੇ ਕੱਪ ਕਹਿੰਦੇ ਮੇਰੇ ਮਤਲਬ ਸਟੇਜ ਤੇ ਪਏ ਹੈ, ਔਰ ਜਿਹੜੇ ਵਾਲਪੇਪਰ ਕਹਿੰਦੇ ਸਾਡੇ ਅੱਜ ਮੁੱਖ ਮਹਿਮਾਨਾਂ ਨੂੰ ਸਨਮਾਨ ਦੇ ਵਜੋਂ ਦਿੱਤੇ ਜਾਣੇ ਹੈ, ਉਹ ਵਾਲਪੇਪਰ ਕਹਿੰਦੇ ਚੜ੍ਹਦਾ ਪੰਜਾਬ ਸਪੋਰਟਸ ਵਾਲੇ ਬਾਬੂ ਘਨੌਰ ਤੇ ਛੋਟੇ ਘਨੌਰ ਹੋਣਾਂ ਨੇ ਔਰ ਕਹਿੰਦੇ ਤਿਆਰ ਕੀਤੇ ਹੋਏ ਆ। ਕੋਈ ਵੀ ਮੇਰੇ ਮਤਲਬ ਸਪੋਰਟਸ ਇਵੈਂਟ ਹੋਵੇ, ਉਹਨਾਂ ਵੀਰਾਂ ਦੇ ਨਾਲ ਸੰਪਰਕ ਬਣਾਉਣਾ। ਬਹੁਤ ਵਧੀਆ ਕੰਮ ਹੈ ਭਰਾਵਾਂ ਦਾ ਔਰ ਬਹੁਤ ਪਿਆਰਾ ਵੀਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸਾਹਮਣੇ ਮੈਚ ਬੜਾ ਚੋਟੀ ਦਾ ਮੇਰੇ ਮਿੱਤਰੋ, ਇੱਥੇ ਰੱਖ ਕੇ ਨਾ ਉਹਨਾਂ ਨਹੀਂ ਰੀਸਾਂ ਹੈ। ਸਾਹਮਣੇ ਡਿਫੈਂਸ ਹੋਈ ਬਾਲ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਹਾਂ, ਪਟਾਕਾ ਪੈ ਗਿਆ ਮੇਰੇ ਵੀਰੋ। ਦੂਜੇ ਪਾਸੇ ਮੁੰਡਾ ਕਰੂ ਕਮਾਲ ਤੇ ਹੋਈ ਮੇਰੇ ਮਿੱਤਰੋ ਪਾਸ ਬਾਲ, ਡਿਫੈਂਸ ਵੱਜਿਆ, ਇੱਥੇ ਰੱਖ ਓਏ ਨੌਜਵਾਨ ਹੈ, ਨਹੀਂ ਰੀਸਾਂ। ਲੰਬੀ ਰੈਲੀ ਚੱਲ ਗਈ ਮੇਰੇ ਮਿੱਤਰੋ। ਪੁਆਇੰਟ ਜਿਹੜਾ ਇਸ ਵਿੱਚ ਮੇਰੇ ਵੀਰੋ ਜਾ ਜੁੜਿਆ ਧਨਧੌਰ ਦੀ ਟੀਮ ਦੇ ਲਈ। ਪੁਆਇੰਟ ਕਹਿੰਦੇ ਧਨਧੌਰ ਦਾ ਮੇਰੇ ਵੀਰੋ। ਕਿੰਨੇ ਕਿੰਨੇ ਵਗੈਰਾ ਵੀ 10 ਨੌਜਵਾਨ ਹੈ। ਸੁਲਤਾਨਪੁਰ ਦੇ ਉੱਪਲਹੇੜੀ ਬੀ ਅਗਲਾ ਮੈਚ ਹੋਵੇਗਾ। ਸੁਲਤਾਨਪੁਰ ਦੇ ਉੱਪਲਹੇੜੀ ਬੀ ਦੀਆਂ ਟੀਮਾਂ ਉਹ ਖੇਡ ਗਰਾਊਂਡ ਦੇ ਨੇੜੇ ਰਹਿਣਗੀਆਂ। ਕਮਲ ਸਰਵਾਰਾ ਸਾਡਾ ਵੀਰ। ਹਾਂ ਬਾਈ, ਲੰਗਰ ਛਕ ਸਕਦੇ ਹੋ, ਕਿਆ ਬਾਤ ਹੈ, ਲੰਗਰ ਛਕ ਸਕਦੇ ਹੋ ਜਿਹਨੇ ਲੰਗਰ ਛਕਣਾ ਹੈ। ਔਰ ਬਹੁਤ ਬਹੁਤ ਧੰਨਵਾਦ ਵੀ ਸੰਘੌਲੀ ਵਾਲਾ ਲੱਗ ਨੇੜੇ ਨੌਜਵਾਨ ਹੈ। ਔਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਾਸ ਹੋ ਗਈ ਬਾਲ। ਕਿਆ ਬਾਤ ਹੈ, ਇੱਥੇ ਰੱਖੋ ਨੌਜਵਾਨਾਂ, ਨਹੀਂ ਰੀਸਾਂ ਹੈ। ਇਹ ਕਿਆ ਬਾਤ ਹੈ, ਤੇ ਜ਼ੋਰ ਲੱਗਿਆ ਹੋਇਆ ਮੁੰਡਿਆਂ ਦਾ, ਜ਼ੋਰ ਲੱਗੇ ਕਿਉਂ ਨਾ। ਪਹਿਲਾ ਪ੍ਰਾਈਜ਼ ਸੰਧਾਰਸੀ ਵਾਲੇ ਕਹਿੰਦੇ 21,000 ਦੇਣਾ ਹੈ, ਦੂਜਾ ਪ੍ਰਾਈਜ਼ ਕਹਿੰਦੇ 11,000 ਹੈ, ਤੀਜਾ ਪ੍ਰਾਈਜ਼ ਕਹਿੰਦੇ 4100 ਹੈ ਤੇ ਚੌਥਾ ਪ੍ਰਾਈਜ਼ ਕਹਿੰਦੇ 3100 ਹੈ ਮੇਰੇ ਮਿੱਤਰੋ। ਹੁਣ ਦੇਖਾਂਗੇ ਕੌਣ ਮੇਰੇ ਵੀਰੋ ਬੱਲੇ ਬੱਲੇ ਕਰਾਵੇਗਾ ਤੇ 21,000 ਕਿਹਦੇ ਘਰ ਦਾ ਸ਼ਿੰਗਾਰ ਔਰ ਕਿਹਦੇ ਬਣੂ। ਇਹ ਗੱਲ ਸਮੇਂ ਦੀ ਹੋਣੀ ਹੈ, ਪਰ ਸਾਹਮਣੇ ਦੇਖ ਰਹੇ ਹਾਂ ਸਮੇਂ ਮੁੰਡਾ ਕਿਤੇ ਪਾਸ ਕਰਦਾ ਬਾਲ ਨੂੰ, ਕਿਆ ਬਾਤ ਹੈ, ਮੁੰਡਾ ਬਲਾਕ ਲਾ ਗਿਆ ਵਧੀਆ ਮੇਰੇ ਮਿੱਤਰੋ। ਔਰ ਕੈਥਲ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ। 1-5 ਦਾ ਮੁਕਾਬਲਾ ਮੇਰੇ ਵੀਰੋ। ਹੈਲੋ।
4-10 ਹੈ ਜੀ ਪੁਆਇੰਟ।
ਭਾਈ ਜੀ, ਲੰਗਰ ਬਿਲਕੁਲ ਤਿਆਰ ਆ, ਲੰਗਰ ਛਕ ਸਕਦੇ ਹੋ ਜਿਹਨੇ ਲੰਗਰ ਛਕਣਾ ਹੈ। ਦੁਪਹਿਰੇ ਵੀ ਲੰਗਰ ਟੁੱਟ ਵਰਤਿਆ ਤੇ ਹੁਣ ਵੀ ਟੁੱਟ ਵਰਤ ਰਿਹਾ ਮੇਰੇ ਵੀਰੋ। ਔਰ ਕਹਿੰਦੇ ਗੁਰੂ ਘਰ ਦਾ ਸਪੀਕਰ ਬੋਲੇ, ਲੰਗਰ ਛਕ ਕੇ ਜਾਇਓ ਜੀ। ਬੜੇ ਪਿਆਰ ਨਾਲ, ਬੜੇ ਅਦਬ ਦੇ ਨਾਲ, ਜਿੰਨਾ ਖਾਣਾ ਮੇਰਾ ਵੀਰ ਓਨਾ ਲੰਗਰ ਲਈਏ, ਆਪਾਂ ਨੇ ਲੰਗਰ ਵੇਸਟ ਨਹੀਂ ਕਰਨਾ ਹੈ ਔਰ ਲੰਗਰ ਛਕ ਲਈਏ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਸ ਸਮੇਂ ਪਾਸ ਵੱਜੀ ਬਾਲ, ਇੱਥੇ ਰੱਖ ਨਾ ਜਾਣਾ ਹੈ। ਨਹੀਂ ਰੀਸਾਂ ਦੇ ਪੁਆਇੰਟ ਜਿਹੜਾ ਉਹ ਜਾ ਜੁੜਿਆ ਖੇਡ ਮੈਦਾਨ ਵਿੱਚ। ਮੈਂ ਦੇਖਦਾ ਵੀ 13-5 ਦਾ ਮੁਕਾਬਲਾ ਜਿਹੜਾ ਚੱਲਦਾ ਹੋਇਆ ਦੋਨਾਂ ਟੀਮਾਂ ਦੇ ਦਰਮਿਆਨ। 13 ਪੁਆਇੰਟ ਕੈਥਲ, 5 ਪੁਆਇੰਟ ਜਿਹੜਾ ਉਹ ਮੇਰੇ ਮਿੱਤਰੋ ਧਨਕੌਰ ਦੇ। ਪਹਿਲਾ ਸੈੱਟ ਕੈਥਲੀਆਂ ਨੇ ਜਿੱਤਿਆ ਮੇਰੇ ਵੀਰੋ। ਪਹਿਲਾ ਸੈੱਟ ਕਹਿੰਦੇ ਮੁੰਡੇ, ਆਓ ਕਹਿੰਦੇ ਮੇਰੇ ਵੀਰੋ, ਧਨਕੌਰ ਵਾਲੇ ਜਿੱਤ ਗਏ ਤੇ ਦੂਜਾ ਸੈੱਟ ਲੱਗਦਾ ਜੇ, ਦੂਜਾ ਸੈੱਟ ਜਿੱਤ ਗਏ ਕੈਥਲ ਵਾਲੇ, ਫਿਰ ਤੀਜਾ ਲੱਗੂ ਮੇਰੇ ਵੀਰੋ। ਔਰ ਸਾਹਮਣੇ ਖੇਡ ਮੈਦਾਨ 'ਚ ਮੈਂ ਦੇਖਦਾ ਹੈ ਇਸ ਸਮੇਂ 6-13।
ਰਿਕਾਰਡਿੰਗ ਹੈ।
7-16 ਦਾ ਮੁਕਾਬਲਾ, ਕਿਆ ਬਾਤ ਹੈ। ਕੈਥਲ 16, ਧਨਕੌਰ ਸੱਦ ਲੈ ਵੀ ਧਨਕੌਰ ਵਾਲਿਓ, ਕੀ ਗੱਲ ਮੁੰਡਿਓ, ਥੋੜ੍ਹੀ ਐਨਰਜੀ ਦੀ ਘਾਟ ਹੋ ਗਈ ਮੈਨੂੰ ਲੱਗਦਾ। ਫੜੋ ਤਿਆਰੀ ਓਏ, ਆਓ ਹੱਲਾ ਗੁੱਲਾ ਕਰਾਉਣਾ ਪੈਣਾ। ਲਓ ਸਾਹਮਣੇ ਖੇਡ ਮੈਦਾਨ ਦੇ ਜਿਸ ਸਮੇਂ, ਕਿਆ ਬਾਤ ਹੈ ਵੀ ਬਾਗੀਆਂ ਦੇ ਸਦਾ ਇਤਿਹਾਸ ਬਣਦੇ, ਦੱਲੇ ਬੰਦੇ ਗਿਣਤੀ 'ਚ ਆਉਂਦੇ ਨਹੀਂ ਹੁੰਦੇ। ਵੈਰੀ ਲਲਕਾਰ ਕੇ ਮੈਦਾਨ ਛੱਡਣਾ, ਏਦਾਂ ਦੇ ਸਵਾਦ ਬਤਾਉਂਦੇ ਨਹੀਂ ਹੁੰਦੇ। ਵੀ ਵੈਰੀ ਲਲਕਾਰ ਕੇ ਮੈਦਾਨ ਛੱਡਣਾ, ਏਦਾਂ ਦੇ ਸਵਾਦ ਬਤਾਉਂਦੇ ਨਹੀਂ ਹੁੰਦੇ। ਫੜੋ ਤਿਆਰੀ ਧਨਕੌਰ ਵਾਲਿਓ, ਹੱਲਾ ਗੁੱਲਾ ਕਰਾਉਣਾ ਪੈਣਾ। ਇੱਥੇ ਰੱਖ ਨੌਜਵਾਨ, ਉਹ ਮੁੰਡਾ ਕਰ ਗਿਆ ਕਮਾਲ ਮੇਰੇ ਵੀਰਿਓ। ਤੇ ਦੱਸੀਏ ਜੀ 9-16 ਏਦਾਂ ਹੀ ਹੈ ਜੀ, 9-16 ਦਾ ਮੁਕਾਬਲਾ ਜਿਹੜਾ ਚੱਲਦਾ ਪਿਆ ਹੈ। ਸਾਡੇ ਬਾਜੂ ਹੋਣਾਂ ਦਾ, ਜਰਮਨ ਹੋਣਾਂ ਦਾ ਕਹਿੰਦੇ ਧੰਨਵਾਦ ਹੈ, ਸੁਪਰ ਵਾਲੀ ਦੇ ਉੱਤੇ ਆਵਦਾ ਖੇਡ ਮੇਲਾ ਕਹਿੰਦੇ ਲਾਈਵ ਕੀਤਾ ਜਾ ਰਿਹਾ ਮੇਰੇ ਵੀਰੋ। ਭਾਈ, ਆਹ ਸੈੱਟ ਤੋਂ ਬਾਅਦ ਭੁਪਿੰਦਰ ਜੀ ਨੋਟ ਕਰਿਓ, ਟੀਮਾਂ ਦੋਨੋਂ ਲਾਈਨ ਅਪ ਹੋਣਗੀਆਂ ਆਹ ਸੈੱਟ ਤੋਂ ਬਾਅਦ, ਕਿਉਂਕਿ ਸਾਡੇ ਮਨਿੰਦਰਜੀਤ ਸਿੰਘ ਜੀ ਵਿੱਕੀ ਘਨੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡੇਂਗੂ ਘਨੌਰ ਤੇ ਮਨੀ ਘਨੌਰ ਹੋਣੀਂ ਵੀਰ ਤੇ ਨਾਲ ਸਾਡੇ ਸਰਪੰਚ ਸਾਹਿਬ ਜੀ ਗੁਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਟੀਮਾਂ ਦੇ ਨਾਲ ਜਿਹੜੀ ਜਾਣ ਪਹਿਚਾਣ ਕੀਤੀ ਜਾਵੇਗੀ। ਬਹੁਤ ਬਹੁਤ ਧੰਨਵਾਦ ਕਰਦੇ ਆ, ਇਸ ਪਿੰਡ ਦਾ ਮਾਣ ਨੇ ਸਾਡੇ ਵਿੱਕੀ ਘਨੌਰ ਹੋਣਾਂ ਦਾ। ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰ ਇੱਥੇ ਪਹੁੰਚਣ ਦੇ। ਤੇ ਟਿੰਕੂ ਘਨੌਰ ਤੇ ਮਨੀ ਘਨੌਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਇਸ ਸਮੇਂ ਨੌਜਵਾਨ ਫੇਰ ਕਰਦਾ ਟਰਾਈ ਤੇ ਪੁਆਇੰਟ ਜਿਹੜਾ ਉਹ ਕੈਥਲ ਦੀ ਟੀਮ ਦੇ ਹਿੱਸੇ ਦੇ ਜੁੜ ਗਿਆ। 17-10 ਬਣ ਗਏ। ਲੈ ਵੀ ਧਨਕੌਰ ਵਾਲਿਓ, ਲੀਡ ਸੱਤਾਂ ਦੀ ਆ, ਪਹਿਲਾਂ ਸੱਤਾਂ ਦੀ ਲੀਡ ਤੋੜਨੀ ਪੈਣੀ ਹੈ, ਫਿਰ ਇੱਕ ਦੋ ਅੰਕ ਦੀ ਲੀਡ ਹੋਰ ਬਣਾਉਣੀ ਪੈਣੀ ਹੈ ਤੇ ਫੇਰ ਗੱਲ ਕਹਿੰਦੇ ਬਣ ਸਕਦੀ ਹੈ ਮੇਰੇ ਮਿੱਤਰੋ। ਸਾਹਮਣੇ ਇੱਥੇ ਰੱਖ ਨੌਜਵਾਨਾ, ਨਹੀਂ ਰੀਸਾਂ ਦੇ ਬਾਲ ਜਿਹੜੀ ਆਊਟ ਤੇ ਪੁਆਇੰਟ ਜਿਹੜਾ ਜਾ ਜੁੜਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕੈਥਲ ਦੀ ਟੀਮ ਦੇ ਲਈ। 18-10 ਦਾ ਮੁਕਾਬਲਾ ਚੱਲਦਾ ਹੋਇਆ ਹੈ ਔਰ ਕਹਿੰਦੇ ਕੁਝ ਕੁ ਪੁਆਇੰਟ ਜਿਹੜੇ ਬਾਕੀ ਨੇ ਆ ਸੈੱਟ ਦੇ ਤੇ ਗੱਲਾਂ ਕਹਿੰਦੇ ਫੇਰ ਹੋਣਗੀਆਂ ਮੇਰੇ ਵੀਰੋ। ਇਹ ਕਿਆ ਬਾਤ ਹੈ, ਵਧੀਆ ਬਲਾਕ ਲਾਤਾ ਨੌਜਵਾਨ ਨੇ ਔਰ 19-10। ਲਾਸਟ ਪੁਆਇੰਟ ਹੈ ਜੀ ਕੈਥਲ ਦਾ। ਆਹ ਸੈੱਟ ਤੋਂ ਬਾਅਦ ਟੀਮਾਂ ਲਾਈਨ ਅਪ ਹੋਣਗੀਆਂ, ਮੇਰੀ ਬੇਨਤੀ ਹੈ। ਇਹ ਕਿਆ ਬਾਤ ਹੈ, ਮੁੰਡਾ ਇੱਥੇ ਰੱਖੋ ਨੌਜਵਾਨਾ, ਕਿਆ ਬਾਤ ਹੈ। ਔਰ ਆਹ ਸੈੱਟ ਦੇ ਵਿੱਚੋਂ ਕੈਥਲ ਵਾਲੇ ਮੁੰਡੇ ਜਿੱਤ ਗਏ ਜੀ। ਟੀਮਾਂ ਦੋਨੋਂ ਲਾਈਨ ਅਪ ਹੋਣਗੀਆਂ। ਸਰਦਾਰ ਭੁਪਿੰਦਰ ਸਿੰਘ ਜੀ।
ਉਧਰ ਸਾਡੇ ਵਿੱਕੀ ਘਨੌਰ ਤੇ ਨਾਲ ਸਾਡੇ ਸਰਪੰਚ ਗੁਰਪ੍ਰੀਤ ਸਿੰਘ ਜੀ, ਨਾਲ ਮਨੀ ਘਨੌਰ ਤੇ ਟਿੰਕੂ ਘਨੌਰ, ਉਹਨਾਂ ਵੀਰਾਂ ਦੇ ਵੱਲੋਂ ਅੱਜ ਦੇ ਖੇਡ ਮੇਲੇ ਤੇ ਮੇਰੇ ਵੀਰੋ ਜਾਣ ਪਹਿਚਾਣ ਕੀਤੀ ਜਾ ਰਹੀ ਹੈ। ਨਾਲ ਸਾਡਾ ਗਗਨਦੀਪ ਸਿੰਘ ਮਲਿੰਗਾ, ਉਹ ਵੀ ਨਾਲ ਹੈ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, ਜਿਹੜੇ ਵੀਰ ਅੱਜ ਦੇ ਖੇਡ ਮੇਲੇ ਤੇ ਪਹੁੰਚੇ ਹੈ, ਔਰ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਰੱਬ ਰੂਪੀ ਸੰਗਤਾਂ ਦਾ, ਸਾਰੇ ਦਰਸ਼ਕ ਵੀਰਾਂ ਦਾ, ਔਰ ਜਿਹੜੇ ਕਹਿੰਦੇ ਸਮੇਂ ਚੋਂ ਸਮਾਂ ਕੱਢ ਕੇ ਅੱਜ ਦਾ ਖੇਡ ਮੇਲਾ ਦੇਖਣ ਲਈ ਪੁੱਜੇ ਹੈ। ਤੇ ਵਿੱਕੀ ਘਨੌਰ ਜੀ, ਉਹਨਾਂ ਦੇ ਨਾਲ ਜਿਹੜੀ ਕਿ ਯਾਦਗਾਰੀ ਤਸਵੀਰ ਦੋਨਾਂ ਟੀਮਾਂ ਦੀ ਜਿਹੜੀ ਉਹ ਕਰਵਾਈ ਜਾਵੇਗੀ ਮੇਰੇ ਵੀਰੋ। ਇੱਕ ਯਾਦਗਾਰੀ ਤਸਵੀਰ ਦੇ ਨਾਲ ਸਾਡੇ ਵਿੱਕੀ ਘਨੌਰ ਜੀ ਦਾ ਸਨਮਾਨ ਔਰ ਕਹਿੰਦੇ ਕੀਤਾ ਜਾ ਰਿਹਾ ਪ੍ਰਬੰਧਕਾਂ ਵੱਲੋਂ। ਬਹੁਤ ਬਹੁਤ ਧੰਨਵਾਦ ਕਰਦੇ ਆ ਵਿੱਕੀ ਘਨੌਰ, ਨਾਲ ਟਿੰਕੂ ਘਨੌਰ, ਮਨੀ ਘਨੌਰ ਤੇ ਗਗਨਦੀਪ ਮਲਿੰਗਾ ਤੇ ਗੁਰਪ੍ਰੀਤ ਸਰਪੰਚ ਜੀ ਸਾਡੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਮੇਂ ਚੋਂ ਸਮਾਂ ਕੱਢ ਕੇ ਅੱਜ ਦੇ ਖੇਡ ਮੇਲੇ ਤੇ ਪਹੁੰਚੇ।